ਨਮਸਕਾਰ, ਸਤਿ ਸ਼੍ਰੀ ਅਕਾਲ, ਸਲਾਮ ਅਲੈਕਮ। ਮੈਂ ਅੱਜ ਤੁਹਾਡੇ ਨਾਲ ਇੱਕ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਅਹਿਮ ਫੈਸਲੇ ਬਾਰੇ ਡਿਸਕਸ ਕਰਨ ਆ ਰਿਹਾ, ਜਿਹੜਾ ਕਿ ਇੰਕਰੀਮੈਂਟ ਬਾਰੇ, ਤਰੱਕੀਆਂ ਬਾਰੇ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਕਰਮਚਾਰੀ ਮਹੀਨੇ ਦੇ ਆਖਰੀ ਤਰੀਕ ਨੂੰ ਸੇਵਾ ਮੁਕਤ ਹੁੰਦਾ ਹੈ। ਕੁਝ ਕਰਮਚਾਰੀ ਨੇ ਜਿਨ੍ਹਾਂ ਦੀ ਸੇਵਾ ਮੁਕਤੀ ਆਖਰੀ ਮਹੀਨੇ ਦੇ ਆਖਰੀ ਦਿਨ ਹੁੰਦੀ ਹੈ ਤੇ ਪਰ ਉਹਨਾਂ ਦੀ ਸਾਲਾਨਾ ਤਰੱਕੀ ਉਸ ਤੋਂ ਅਗਲੇ ਦਿਨ, ਭਾਵ 1 ਤਰੀਕ ਨੂੰ ਡਿਊ ਹੁੰਦੀ ਹੈ। ਉਹ ਕਰਮਚਾਰੀ ਸੇਵਾ ਮੁਕਤ ਹੋ ਗਏ ਤੇ ਉਹਨਾਂ ਦੀ ਸਾਲਾਨਾ ਤਰੱਕੀ ਜਿਹੜੀ ਹੈ ਸਰਕਾਰ ਨੇ, ਡਿਪਾਰਟਮੈਂਟ ਨੇ ਨਹੀਂ ਦਿੱਤੀ, ਇਹ ਕਹਿ ਕੇ ਕਿ ਭਈ 1 ਤਰੀਕ ਨੂੰ ਉਹ ਕਰਮਚਾਰੀ ਜਿਹੜਾ ਸਰਕਾਰ ਦੀ ਨੌਕਰੀ ਵਿੱਚ ਨਹੀਂ ਹੈ, ਇਸ ਕਰਕੇ ਉਹਨੂੰ ਸਾਲਾਨਾ ਤਰੱਕੀ ਨਹੀਂ ਦਿੱਤੀ ਜਾਵੇਗੀ। ਮੈਂ ਤੁਹਾਡੇ ਨਾਲ ਇਹ ਡਿਸਕਸ ਵੀ ਕਰਦਾ ਥੋੜਾ ਜਿਹਾ ਕਲੈਰੀਫਾਈ ਕਰਕੇ ਕਿ ਭਈ ਇਹ ਕਿਹੜੇ ਕੇਸ ਨੇ ਜਿਨ੍ਹਾਂ ਵਿੱਚ ਇਹ ਅਪਲਾਈ ਹੁੰਦਾ। ਸਪੋਜ਼ ਇੱਕ ਐਕਸ EMPLOYEE ਹੈ, ਉਸ ਦੀ 31 ਦਸੰਬਰ ਨੂੰ ਸੇਵਾ ਮੁਕਤੀ ਹੁੰਦੀ ਹੈ ਔਰ ਉਸ ਦੀ annual increment ਹੈ ਜਿਹੜੀ ਉਹ 1 ਜਨਵਰੀ ਨੂੰ ਡਿਊ ਹੁੰਦੀ ਹੈ। ਤਾਂ 31 ਦਸੰਬਰ ਨੂੰ ਇਹ ਐਕਸ EMPLOYEE ਜਿਹੜਾ ਹੈ ਉਹ ਸੇਵਾ ਮੁਕਤ ਹੋ ਗਿਆ। ਉਸ ਦੀ ਸਾਲਾਨਾ ਤਰੱਕੀ 1 ਜਨਵਰੀ ਨੂੰ ਮਿਲਣੀ ਸੀ, ਭਾਵ 31 ਦਸੰਬਰ ਆਪਾਂ ਐਗਜ਼ਾਮਪਲ ਲੈ ਲਈਏ 2023 ਔਰ 1 ਜਨਵਰੀ 2024। ਤਾਂ 1 ਜਨਵਰੀ 2024 ਨੂੰ ਸਰਕਾਰ ਦਾ ਮਤ ਇਹ ਹੈ ਕਿ ਉਹ ਕਰਮਚਾਰੀ ਸਾਲਾਨਾ ਤਰੱਕੀ ਦਾ ਹੱਕਦਾਰ ਨਹੀਂ ਹੈ, ਕਿਉਂਕਿ 1 ਜਨਵਰੀ ਨੂੰ ਜਿਸ ਦਿਨ ਉਸ ਦੀ ਸਾਲਾਨਾ ਤਰੱਕੀ ਡਿਊ ਹੋਈ, ਉਸ ਦਿਨ ਉਹ ਕਰਮਚਾਰੀ ਸਰਕਾਰੀ ਨੌਕਰੀ ਵਿੱਚ ਨਹੀਂ ਹੈ, ਉਹ ਸੇਵਾ ਮੁਕਤ ਹੋ ਚੁੱਕਾ ਹੈ। ਤਾਂ ਇਸ ਦੇ ਰਿਗਾਰਡਿੰਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬਹੁਤ ਜ਼ਿਆਦਾ ਕਰਮਚਾਰੀ ਵੱਖਰੀਆਂ ਵੱਖਰੀਆਂ ਪਟੀਸ਼ਨਾਂ ਫਾਈਲ ਕਰਕੇ ਆਏ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਗੁਹਾਰ ਲਾਈ ਕਿ ਉਹ ਇੱਕ ਸਾਲ ਪੂਰਾ ਕੰਮ ਕਰ ਚੁੱਕੇ ਨੇ ਔਰ ਪੰਜਾਬ ਸਿਵਲ ਸਰਵਿਸ ਰੂਲਸ ਦੇ ਮੁਤਾਬਕ ਉਹਨਾਂ ਦੀ ਸਾਲਾਨਾ ਤਰੱਕੀ ਦੇਣੀ ਬਣਦੀ ਹੈ ਔਰ ਉਹ ਮਹੀਨੇ ਦੇ ਅਖੀਰਲੇ ਦਿਨ ਖਤਮ ਹੋ ਚੁੱਕਿਆ ਪੂਰਾ ਸਾਲ। ਇਹ ਤਾਂ ਸਿਰਫ ਇੱਕ ਪ੍ਰੋਸੈਸ ਹੈ ਜਿਸ ਦੇ ਵਿੱਚ ਉਸ ਦੀ ਸੇਵਾ ਪੱਤਰੀ ਦੇ ਵਿੱਚ ਐਂਟਰੀ 1 ਤਰੀਕ ਨੂੰ ਕੀਤੀ ਜਾਂਦੀ ਹੈ, ਬਟ ਉਹਨੇ ਇੱਕ ਸਾਲ ਦਾ ਕੰਮ ਕਰ ਦਿੱਤਾ ਹੈ, ਸੈਟੀਸਫੈਕਟਰੀ ਕੰਮ ਕਰ ਦਿੱਤਾ ਹੈ, ਤਾਂ ਉਸ ਨੂੰ ਸਾਲਾਨਾ ਤਰੱਕੀ ਦੇਣੀ ਬਣਦੀ ਹੈ। ਤਾਂ ਇਹਨਾਂ ਸਾਰੀਆਂ ਪਟੀਸ਼ਨਾਂ ਨੂੰ ਫਾਈਨਲੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਜਸਟਿਸ ਹਰਸਿਮਰਨ ਸਿੰਘ ਸੇਠੀ ਜੀ ਨੇ ਫੈਸਲਾ ਕੀਤਾ। ਉਹਨਾਂ ਨੇ ਪੰਜਾਬ ਸਿਵਲ ਸਰਵਿਸ ਰੂਲਾਂ ਨੂੰ ਵੀ ਕੰਸੀਡਰ ਕੀਤਾ ਤੇ ਪਟੀਸ਼ਨਰਸ ਦੀ ਜਿਹੜੇ ਜਿਹੜੇ ਪੁਆਇੰਟਾਂ ਤੇ ਗੁਹਾਰ ਲਾਈ ਸੀ ਉਹਨਾਂ ਦੇ ਵੀ ਕੰਸੀਡਰ ਕੀਤਾ ਔਰ ਫਾਈਨਲੀ ਉਹਨਾਂ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਇਹ ਕਰਮਚਾਰੀ ਕਿਉਂਕਿ ਪੂਰਾ ਇੱਕ ਸਾਲ ਕੰਮ ਕਰ ਚੁੱਕੇ ਨੇ, ਤਾਂ ਉਹਨਾਂ ਦਾ ਸਾਲਾਨਾ ਤਰੱਕੀ ਲੈਣ ਦਾ ਹੱਕ ਬਣ ਜਾਂਦਾ ਹੈ ਔਰ ਇੱਕ ਤਰੀਕ ਦਾ ਸਿਰਫ ਇੱਕ ਪ੍ਰੋਸੈਸ ਹੈ ਜਿਹੜਾ ਕਿ ਉਹਨਾਂ ਦੀ ਸੇਵਾ ਪੱਤਰੀ ਦੇ ਵਿੱਚ ਐਂਟਰੀ ਲਈ ਵਰਤਿਆ ਜਾਂਦਾ ਹੈ, ਬਟ ਉਹਨਾਂ ਦਾ ਪੂਰਾ ਇੱਕ ਸਾਲ ਜਿਹੜਾ ਹੈ ਉਹ 31 ਜਾਂ 30 ਤਰੀਕ ਨੂੰ ਜਾਂ 29 ਤਰੀਕ ਨੂੰ ਜਾਂ 28 ਤਰੀਕ ਨੂੰ ਪੂਰਾ ਹੋ ਜਾਂਦਾ ਹੈ, ਤਾਂ ਉਹਨਾਂ ਨੂੰ ਸਾਲਾਨਾ ਤਰੱਕੀ ਦੇਣੀ ਬਣਦੀ ਹੈ। ਇਹ ਪਟੀਸ਼ਨਾਂ ਉਹਨਾਂ ਦੇ ਕਰਮਚਾਰੀਆਂ ਦੇ ਹੱਕ ਵਿੱਚ ਹੋ ਗਈਆਂ, ਪਰ ਸਰਕਾਰ ਨੇ ਇਹ ਫੈਸਲੇ ਨੂੰ ਡਿਵੀਜ਼ਨ ਬੈਂਚ, ਭਾਵ ਦੋ ਜੱਜਾਂ ਦੇ ਬੈਂਚ ਦੇ ਸਾਹਮਣੇ ਚੈਲੰਜ ਕਰ ਦਿੱਤਾ, ਜਿਹਨੂੰ ਆਪਾਂ LPA ਕਹਿੰਦੇ ਆ ਲੀਗਲ ਲੈਂਗੁਏਜ ਦੇ ਵਿੱਚ, ਲੈਟਰਸ ਪੇਟੈਂਟ ਅਪੀਲ, ਜਿਸ ਦੇ ਵਿੱਚ ਉਹਨਾਂ ਨੇ ਇਹ ਸਿੰਗਲ ਜੱਜ ਦਾ ਫੈਸਲਾ ਦੋ ਜੱਜਾਂ ਕੋਲ ਚੈਲੰਜ ਕਰ ਦਿੱਤਾ। ਦੋ ਜੱਜਾਂ ਦੇ ਫੈਸਲੇ ਨੇ ਇਨੀਸ਼ੀਅਲੀ ਸਿੰਗਲ ਜੱਜ ਦੇ ਫੈਸਲੇ ਨੂੰ ਸਟੇ ਕਰ ਦਿੱਤਾ। ਤਾਂ ਭਾਵ ਜਦੋਂ ਦਾ ਇਹ ਫੈਸਲਾ ਹੋਇਆ, ਉਹ ਫੈਸਲੇ ਨੂੰ ਲਾਗੂ ਨਹੀਂ ਕੀਤਾ ਜਾ ਸਕਿਆ, ਕਿਉਂਕਿ ਦੋ ਜੱਜਾਂ ਦੇ ਬੈਂਚ ਨੇ ਇਸ ਨੂੰ, ਸਿੰਗਲ ਬੈਂਚ ਦੇ ਫੈਸਲੇ ਨੂੰ ਰੋਕ ਲਾ ਦਿੱਤੀ। ਫਾਈਨਲੀ ਇਸ ਕੇਸ ਦੇ ਪੈਂਡੈਂਸੀ ਦੇ ਟਾਈਮ ਇੱਕ ਕਰਨਾਟਕਾ ਤੋਂ case same proposition, same issue ਲੈ ਕੇ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਿਆ ਤੇ ਸੁਪਰੀਮ ਕੋਰਟ ਨੇ ਇਸ ਇਸ਼ੂ ਦੇ ਉੱਪਰ ਆਪਣਾ ਫੈਸਲਾ ਦਿੱਤਾ, ਜਿਹੜਾ case C the Director Admin and HR KTP KT KPTCL and other versus CP Munda Manoi। ਔਰ ਇਸ ਕੇਸ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇਹ ਫੈਸਲਾ ਦਿੱਤਾ ਕਿ ਕਰਮਚਾਰੀ ਦਾ ਸਾਲਾਨਾ ਤਰੱਕੀ ਲੈਣ ਦਾ ਹੱਕ ਬਣਦਾ ਹੈ ਔਰ ਇਹ ਇੱਕ ਤਰੀਕ ਵਾਲੀ ਜਿਹੜੀ ਨੋਸ਼ਨਲ ਪ੍ਰੋਸੈਸ ਹੈ, ਬਟ ਇਸ ਦੇ ਨਾਲ ਕਰਮਚਾਰੀ ਨੂੰ ਉਸ ਦੀ ਕੀਤੀ ਹੋਈ ਸਾਲਾਨਾ ਸਰਵਿਸ ਦਾ ਸਾਲਾਨਾ ਤਰੱਕੀ ਦੇਣ ਦਾ ਹੱਕ ਨਹੀਂ ਲਿਆ ਜਾ ਸਕਦਾ। ਤੇ ਹੁਣ ਫਾਈਨਲੀ ਉਹ LPA ਜਿਹੜੀਆਂ ਸੀ, ਜਿਹੜੀਆਂ ਦੋ ਜੱਜਾਂ ਦੇ ਸਮੁੱਖ ਪੇਸ਼ ਹੋਈਆਂ, ਤਾਂ ਉਹਨਾਂ ਨੇ ਵੀ ਸੁਪਰੀਮ ਕੋਰਟ ਦਾ ਫੈਸਲਾ ਮੰਨਦੇ ਹੋਏ ਇਹ ਫਾਈਨਲੀ ਫੈਸਲਾ ਕੀਤਾ ਕਿ ਜੋ ਹਮਾਰੀ ਆਪਣੀ ਹਾਈ ਕੋਰਟ ਦੇ ਵਿੱਚ ਸਿੰਗਲ ਜੱਜ ਨੇ ਫੈਸਲਾ ਕੀਤਾ ਸੀ 23 ਪਟੀਸ਼ਨਾਂ ਦੇ ਵਿੱਚ, ਉਹ ਪਟੀਸ਼ਨਾਂ ਦਾ ਫੈਸਲਾ ਸਹੀ ਹੈ ਔਰ ਉਹ ਸੁਪਰੀਮ ਕੋਰਟ ਦੇ ਫੈਸਲੇ ਦੇ ਮੁਤਾਬਕ ਉਹਨਾਂ ਨੇ ਸਿੰਗਲ ਜੱਜ ਦੇ ਫੈਸਲੇ ਨੂੰ ਅਪਹੈਲਡ ਕਹਿਤਾ, ਭਾਵ ਉਹਨੂੰ ਸਹੀ ਮੰਨਿਆ। ਤੇ ਇਹ LPA ਜਿਹੜੀ ਡਿਸਾਈਡ ਹੋਈ, ਇਹ LPA number ਹੈ 139 ਆਫ 2024। ਇਹ ਫੈਸਲਾ ਹੋਇਆ 16/1/2024 ਨੂੰ। ਤੁਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ the website ਤੇ ਜਾ ਕੇ ਇਹ ਫੈਸਲਾ ਦੇਖ ਵੀ ਸਕਦੇ ਹੋ। ਨਾਓ ਇਸ ਸਾਰੀ ਸਿਚੁਏਸ਼ਨ ਤੋਂ ਇਹ ਸਮਝ ਲੱਗਦੀ ਹੈ ਕਿ ਜਿਹੜੇ ਕਰਮਚਾਰੀ ਮਹੀਨੇ ਦੇ ਆਖਰੀ ਤਰੀਕ ਤੋਂ ਰਿਟਾਇਰ ਹੋਣ ਦੇ ਉਸ ਤੋਂ ਅਗਲੇ ਦਿਨ, ਭਾਵ 1 ਤਰੀਕ ਨੂੰ ਉਹਨਾਂ ਦੀ ਸਾਲਾਨਾ ਤਰੱਕੀ ਡਿਊ ਸੀ, ਤਾਂ ਉਹਨਾਂ ਨੂੰ ਇਹ ਹੱਕ ਕਾਨੂੰਨ ਅਨੁਸਾਰ ਕੋਰਟ ਨੇ ਸਹੀ ਮੰਨ ਲਿਆ ਔਰ ਸਰਕਾਰ ਦੀ ਇਹ ਡਿਊਟੀ ਬਣਦੀ ਹੈ ਕਿ ਇਸ ਫੈਸਲੇ ਨੂੰ, ਕਿਉਂਕਿ ਇਹ ਆਨਰੇਬਲ ਸੁਪਰੀਮ ਕੋਰਟ ਨੇ ਵੀ ਫੈਸਲਾ ਕਰ ਦਿੱਤਾ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਦੋ ਜੱਜਿਸ ਨੇ ਵੀ ਫੈਸਲਾ ਕਰ ਦਿੱਤਾ ਔਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸਿੰਗਲ ਬੈਂਚ ਨੇ ਵੀ ਫੈਸਲਾ ਕਰ ਦਿੱਤਾ ਕਿ ਉਹਨਾਂ ਦਾ ਹੱਕ ਕਾਨੂੰਨ ਅਨੁਸਾਰ ਸਹੀ ਹੈ, ਤਾਂ ਪੰਜਾਬ ਸਰਕਾਰ ਨੂੰ ਇਹ ਫੈਸਲਾ ਜਨਰਲਾਈਜ਼ ਕਰ ਦੇਣਾ ਚਾਹੀਦਾ ਹੈ, ਕਿਉਂਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਇੱਕ ਫੈਸਲਾ ਸਤਬੀਰ ਸਿੰਘ ਵਰਸਸ ਸਟੇਟ ਆਫ ਹਰਿਆਣਾ ਵਾਲਾ, ਜਿਸ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿਹਾ ਹੋਇਆ ਹੈ ਕਿ ਜੇ ਇੱਕ ਇਸ਼ੂ ਫਾਈਨਲੀ ਲਾਅ ਅਨੁਸਾਰ ਫੈਸਲਾ ਹੋ ਗਿਆ, ਡਿਸਾਈਡ ਹੋ ਗਿਆ ਔਰ ਉਹ ਕਰਮਚਾਰੀਆਂ ਦੇ ਹੱਕ ਵਿੱਚ ਹੈ, ਤਾਂ ਸਰਕਾਰ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਸਾਰਿਆਂ ਤੇ ਲਾਗੂ ਕਰੇ, ਤੇ ਜੇ ਨਾ ਲਾਗੂ ਕਰੇ ਤਾਂ ਤੁਸੀਂ ਫੇਰ ਆਪਣੀ ਕਾਨੂੰਨੀ ਚਾਰਜੋਈ ਕਰ ਸਕਦੇ ਹੋ। ਸੋ ਅੱਜ ਦਾ ਇਹ, ਬਾਕੀ ਮੈਂ ਇਹਨਾਂ ਫੈਸਲਿਆਂ ਬਾਰੇ ਲਿੰਕ ਜਿਹੜੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤੇ ਹੋਏ ਨੇ ਤੇ ਉਹ ਤੁਸੀਂ ਲਿੰਕ ਕਲਿੱਕ ਕਰਕੇ ਆਪਣਾ ਉਹਨਾਂ ਫੈਸਲਿਆਂ ਨੂੰ ਪੜ੍ਹ ਵੀ ਸਕਦੇ ਹੋ। ਸੋ ਧੰਨਵਾਦ, thank you, God bless you.